ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਪਤਨੀ ਡਾਕਟਰ ਕਮਲਜੀਤ ਕੌਰ ਤੇ ਨੂੰਹ ਸਿਮਰਨਜੀਤ ਕੌਰ, ਯੂ ਐਸ ਏ ਗੁਰਪ੍ਰੀਤ ਕੌਰ, ਇਨ੍ਹਾਂ ਫਿਲੌਰ ਹਲਕਾ ਸ਼ਹਿਰ ਦੇ ਵੱਖ-ਵੱਖ ਧਾਰਮਿਕ ਅਸਥਾਨਾਂ ਤੇ ਮੱਥਾ ਟੇਕਿਆ ਤੇ ਅਸ਼ੀਰਵਾਦ ਲਿਆ। ਮੌਕੇ ਤੇ ਪ੍ਰਧਾਨ ਰਾਜਾ ਸੰਧੂ, ਯਸ਼ਪਾਲ ਸਿੰਘ ਸੈਣੀ, ਜੱਸੀ ਆਰੇਵਾਲਾ, ਲੰਬੜਦਾਰ ਤਾਰਾ ਚੰਦ ਜੱਖੂ, ਸਾਬਕਾ ਪ੍ਰਧਾਨ ਨਿੰਦੀ ਗੋਇਲ, ਬਾਲਕ ਰਾਮ, ਯਸ਼ਪਾਲ ਗਿੰਡਾ, ਹੈਪੀ ਪਾਠਸ਼ਾਲਾ ਮੰਦਰ ਦਾ ਪ੍ਰਧਾਨ ਬਿੱਲਾ, ਪ੍ਰਧਾਨ ਟਿੰਕੂ, ਮਨੋਜ ਕੁਮਾਰ, ਚਮਨ ਲਾਲ ਗ੍ਰੰਥੀ, ਪਰਮਜੀਤ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਬੋਲੇ ਸੋ ਨਿਰਭੈ।
ਜੀ ਆਓ ਜੀ।
ਇੱਕ ਮਿੰਟ ਰਾਜ ਭਾਜੀ।
ਅਸੀਂ ਅੱਜ ਫਿਲੌਰ ਦੇ ਵਿੱਚ ਗੁਰਦੁਆਰਿਆਂ 'ਚ, ਮੰਦਰਾਂ 'ਚ, ਸ਼ਿਵ ਮੰਦਰ, ਖਾਟੂ ਸ਼ਾਮ, ਵਾਲਮੀਕੀ ਮੰਦਰ ਤੇ ਰਵਿਦਾਸ ਮੰਦਰਾਂ 'ਚ ਜਿੱਥੇ ਜਿੱਥੇ ਜਾਏ ਆਏ ਆ, ਸਾਨੂੰ ਬੜਾ ਮਾਨ ਸਨਮਾਨ ਦਿੱਤਾ। ਲੋਕੀ ਸਾਨੂੰ ਭਰਪੂਰ ਪਿਆਰ ਦੇ ਰਹੇ ਆ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਇੰਨੇ ਮਤਲਬ ਕਿ ਪਿਆਰ ਮਿਲ ਰਿਹਾ ਉਹਨਾਂ ਨੂੰ ਤੇ ਸਾਰੇ ਹੀ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਹਾਂ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦਾ, ਸਾਨੂੰ ਮਾਣ ਹੈ ਆਪਣੇ ਸਾਰੇ ਇੱਥੇ ਫਿਲੌਰ ਨਿਵਾਸੀਆਂ ਤੇ ਵੀ ਬਹੁਤ ਪ੍ਰਾਊਡ ਹੈ ਵੀ ਸਾਰੇ ਹੀ ਸਾਡੇ ਨਾਲ ਹੈ।
ਫਿਲੌਰ ਹਲਕੇ ਚੋਂ ਕੀ ਲੱਗਦਾ ਵਾ?
ਲੱਗ ਤਾਂ ਠੀਕ ਰਿਹਾ, ਬਾਕੀ ਚਾਰ ਨੂੰ ਇਹਨਾਂ ਨੇ ਹੀ ਰਿਜ਼ਲਟ ਦੇਣਾ ਜੀ। ਅਸੀਂ ਤਾਂ ਆਪਣੇ ਵੱਲੋਂ ਨਤਮਸਤਕ ਹੋਣ ਆਏ ਆ ਸਾਰੇ ਮੰਦਰ ਗੁਰਦੁਆਰਿਆਂ 'ਚ ਤੇ ਆਸ਼ੀਰਵਾਦ ਲੈਣ ਆਏ ਆ ਜੀ।